ਜਿਹੜੇ ਵੈਪਨ ਫੜੇ ਆ ਜੀ ਇਹ ਕਿੱਥੋਂ ਫੜੇ ਹੈਗੇ ਔਰ ਕਿੰਨੇ ਵੈਪਨ ਹੈਗੇ ਔਰ ਕਿੰਨੀ ਮੈਗਜ਼ੀਨ ਸੀਗੇ ਜੀ ਸਰ ਪੁਲਿਸ ਜ਼ਿਲ੍ਹਾ ਫਿਰੋਜ਼ਪੁਰ ਦੇ ਟੀਮ ਫਿਰੋਜ਼ਪੁਰ ਨੇ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਐਸਐਸਪੀ ਦੀ ਅਗਵਾਈ ਹੇਠ ਪਿਛਲੇ 1 ਸਾਲ ਦੌਰਾਨ ਕੰਪੈਰੀਟਿਵਲੀ 64 ਵੈਪਨ ਜਿਹੜੇ ਆ ਉਹ ਰਿਕਵਰ ਕੀਤੇ ਨੇ ਜਿਦੇ ਚ ਇਹਨਾਂ ਨੇ 49 ਜਿਹੜੇ ਬੰਦੇ ਫੜੇ ਨੇ ਤੇ 27 ਜਿਹੜੇ ਕੇਸ ਜਾਇਦੇ ਸੀ ਜਿਹੜੇ ਆਰਮਜ਼ ਐਕਟ ਦੇ ਸੀ ਇਸੇ ਤਰ੍ਹਾਂ 215 ਕੇਸੇ ਦੇ ਵਿੱਚ 279 ਦੋਸ਼ੀ ਫੜ ਕੇ ਇਹਨਾਂ ਨੇ 58 ਕਿਲੋ ਹੇਰੋਇਨ ਤੇ 12 ਕਿਲੋ ਆਪੀਮ 1 ਕਰੋੜ ਤੋਂ ਵੱਧ ਡਰਗਮਨੀ ਰਿਕਵਰ ਹੋਈ ਆ ਜਿਨ੍ਹਾਂ ਤੋਂ ਵੈਪਨ ਵੀ ਰਿਕਵਰ ਹੋਏ ਨੇ ਉਸੇ ਲੜੀ ਦੇ ਚ ਤ ਇਹਨਾਂ ਵੱਲੋਂ ਲਗਾਤਾਰ ਗੈਂਗਸਟਰਸ ਤੇ ਡਰਗ ਦੇ ਖਿਲਾਫ ਕਾਰਵਾਈ ਕਰਦੇ ਆ ਹੋਇਆ ਕੱਲ ਤਲਵੰਡੀ ਭਾਈ ਹਾਈ ਟੈਕ ਨਾਕੇ ਤੋਂ ਟੀਮ ਪੁਲਿਸ ਜ਼ਿਲ੍ਹਾ ਫਰੋਜ਼ਪੁਰ ਜਿਨ੍ਹਾਂ ਚ ਡੀਐਸਪੀ ਤਰਨ ਸ਼ਰਮਾ ਐਸ ਐਚਓ ਤਲਵੰਡੀ ਪਾਈ ਹਾਈ ਟੈਕ ਨਾਕੇ ਦੇ ਜਿਹੜੇ ਕਰਮਚਾਰੀ ਸੀ ਅਤੇ ਹੌਲ ਕੁਲੀ ਅਫਸਰਾਂ ਨੇ ਮੁਸਤੈਦੀ ਦੇ ਨਾਲ ਉੱਥੇ ਚੈਕਿੰਗ ਕਰ ਰਹੇ ਸੀ ਉਸ ਚੈਕਿੰਗ ਦੌਰਾਨ ਕੱਲ ਸ਼ਾਮੀ ਉੱਥੇ ਦੋ ਵਿਅਕਤੀ ਜਿਹੜੇ ਇੱਕ ਮੋਟਰਸਾਈਕਲ ਤੇ ਬੈਗ ਲੈ ਕੇ ਜਾ ਰਹੇ ਸੀ ਹੋਰ ਵਿਅਕਤੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਸੀ ਉਹਨਾਂ ਦਾ ਜਿਹੜਾ ਬੈਗ ਕਾਬੂ ਕਰਕੇ ਜਦੋਂ ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਉੱਥੇ ਨੇੜੇ ਬੁਲਾਉਣ ਦੀ ਕੋਸ਼ਿਸ਼ ਕੀਤੀ ਉਹ ਨੇੜੇ ਆਉਣ ਦੀ ਬਜਾਏ ਸਾਡੇ ਪੁਲਿਸ ਵੱਲੋਂ ਉਹਨਾਂ ਦਾ ਬੈਗ ਚੈੱਕ ਕਰਨ ਦੌਰਾਨ ਉਹ ਉੱਥੋਂ ਭੱਜਣ 'ਚ ਕਾਮਯਾਬ ਹੋ ਗਏ ਪਲੀਜ਼ ਫੋਰ ਉਹਨਾਂ ਦਾ ਮੋਟਰਸਾਈਕਲ ਉਹਨਾਂ ਵੱਲੋਂ ਵਰਤਿਆ ਜਾਂਦਾ ਮੋਬਾਈਲ ਉਹ ਤੇ ਹੋਰ ਜਿਹੜੀਆਂ ਇੰਪੋਰਟੈਂਟ ਲੀਡਸ ਆ ਸਾਡੇ ਕੋਲੇ ਆ ਜਿਨ੍ਹਾਂ ਦੇ ਆਧਾਰ ਤੇ ਉਹ ਵਿਅਕਤੀਆਂ ਦੀ ਆਈਡੈਂਟੀਫਿਕੇਸ਼ਨ ਹੋ ਗਈ ਆ ਉਹਨਾਂ ਨੂੰ ਅਸੀਂ ਇਨ ਕਮਿੰਗ ਡੇਸ ਕਾਬੂ ਕਰਕੇ ਇਹ ਵੈਪਨ ਕਿੱਥੋਂ ਆਏ ਉਹਨਾਂ ਦਾ ਕੀ ਮੰਤਵ ਸੀ ਕਿਸ ਪਰਪਜ਼ ਲਈ ਯੂਜ਼ ਕਰਨੇ ਸੀ ਉਹ ਸਾਰਾ ਸਟੈਬਲਿਸ਼ ਕਰ ਲਿਆ ਜਾਵੇਗਾ ਇਹ ਜਿਹੜੇ ਵੈਪਨ ਆ ਇਹ 11 ਪਿਸਤਲ ਸੀ 21 ਮੈਗਜ਼ੀਨ ਸੀ ਜਿਹੜੇ ਕਿ ਉਥੋਂ ਮੌਕੇ 'ਤੇ ਰਗੜ ਹੋਏ ਨੇ ਇਹਨਾਂ ਦੇ ਨਾਲ ਆਉਣ ਨਾਲ ਵਾਕਿਆ ਹੀ ਉਹਨਾਂ ਕੋਲ ਉਹਨਾਂ ਨੇ ਜਿਹੜੀਆਂ ਕ੍ਰਾਈਮਨਲ ਐਕਟੀਵਿਟੀਆਂ ਕ੍ਰਾਈਮ ਇੱਥੇ ਕਰਨ ਦੀ ਉਹਨਾਂ ਦੀ ਕੋਈ ਸੰਭਾਵਨਾ ਸੀ ਉਹ ਸਾਰਾ ਪਰਦਾ ਫਾਸ਼ ਹੋਇਆ ਪਲੱਸ ਉਹਨਾਂ ਨੇ ਕੀ ਕੀ ਕ੍ਰਾਈਮ ਕਰਨਾ ਸੀ ਕਿਹੜੇ ਕਿਹੜੇ ਉਸ ਗੈਂਗ ਦੇ ਹੋਰ ਮੈਂਬਰ ਨੇ ਇਹ ਇਨਵੈਸਟੀਗੇਸ਼ਨ ਦਾ ਹਿੱਸਾ ਇਹ ਆਉਂਦੇ ਸਮੇਂ ਦੇ ਵਿੱਚ ਇਹ ਇਨਵੈਸਟੀਗੇਸ਼ਨ ਦਰਾਂ ਨੇ ਤੈਅ ਕਰਕੇ ਇਹ ਇਸ ਗੱਲ ਦਾ ਖਾਸ ਤੌਰ ਸਰ ਇਹ ਵੈਪਨ ਕਿੱਥੋਂ ਦੇ ਬਣੇ ਹੋਏ ਆ ਔਰ ਕਿੱਥੋਂ ਦੇ ਹੀਗੇ ਸੀਗੇ ਇਹ ਕੰਟਰੀ ਮੇਡ ਵੈਪਨ ਨੇ ਐਜ਼ ਆਫ ਨਾਓ ਇਹਨਾਂ ਦੇ ਜਿਹੜਾ ਸਟੈਬਲਿਸ਼ ਕਰਕੇ ਕਹਿ ਦੇਣਾ ਵੀ ਇਹ ਕਿੱਥੋਂ ਦੇ ਨੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਪਰੰਤੂ ਇੰਨਾ ਹੀ ਆ ਵੀ ਇਹ ਇੰਡੀਅਨ ਮੇਡ ਵੈਪਨਸ ਨੇ ਪਰੰਤੂ ਇਹ ਬੜੀ ਚੰਗੀ ਹਾਲਤ ਦੇ ਵੈਪਨਸ ਨੇ ਇਕੱਠੇ ਕਿੱਥੋਂ ਮੋਗਾ ਸਾਈਡ ਤੋਂ ਉਹ ਆਏ ਸੀ ਜਦੋਂ ਉਹਨਾਂ ਨੂੰ ਰੋਕਿਆ ਸੀ ਉਹ ਫਲੋਸਪੁਰ ਨੂੰ ਆ ਰਹੇ ਸੀਗੇ ਇਹਨਾਂ ਦੇ ਜਿਹੜੇ ਸਾਰੇ ਡੂੰਘਾਈ ਤੱਕ ਇਨਵੈਸਟੀਗੇਸ਼ਨ ਕਰਕੇ ਸਾਇੰਟਿਫਿਕ ਇਨਵੈਸਟੀਗੇਸ਼ਨ ਦਾ ਜਿਹੜੇ ਹੋਰ ਸਾਧਨਾਂ ਦੇ ਰਾਹੀਂ ਇਹ ਕਰਕੇ ਇਹਦਾ ਪਤਾ ਲਾਇਆ ਜਾਵੇਗਾ ਫਿਰ ਤੁਹਾਡੇ ਸਿਰ ਤੇ ਸ੍ਰੀ